ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਵਿਰੁੱਧ ਚਲਾਈ ਗਈ ਮੁਹਿੰਮ ਦੇ ਤਹਿਤ ਸਿਟੀ ਪੁਲਿਸ ਸਟੇਸ਼ਨ ਦੇ ਐਸਐਚਓ ਇੰਸਪੈਕਟਰ ਕਿਰਪਾਲ ਸਿੰਘ ਨੇ ਦੱਸਿਆ, ਪੁਲਿਸ ਨੂੰ ਇੱਕ ਸੂਚਨਾ ਮਿਲੀ ਸੀ, ਜਿਸ ਦੇ ਆਧਾਰ ਤੇ ਪੁਲਿਸ ਨੇ ਇੱਕ ਵਿਅਕਤੀ ਨੂੰ ਚੈਕਿੰਗ ਦੇ ਲਈ ਰੋਕਿਆ, ਪਰ ਉਹ ਪੁਲਿਸ ਬੈਰੀਕੇਡ ਤੋੜ ਕੇ ਅੱਗੇ ਵਧ ਗਿਆ। ਜਦੋਂ ਰਾਜਪੁਰਾ ਦੇ ਗੁਲਾਬ ਨਗਰ ਦੇ ਵਿੱਚ ਅੱਗੇ ਕੋਈ ਰਸਤਾ ਨਹੀਂ ਸੀ ਤਾਂ ਉਹ ਆਪਣੀ ਕਾਰ ਛੱਡ ਕੇ ਭੱਜ ਗਿਆ। ਇਸ ਦੇ ਲਈ ਪੁਲਿਸ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ, ਮੁਲਜ਼ਮ ਨੂੰ ਜਲਦ ਹੀ ਫੜ ਲਿਆ ਜਾਵੇ। ਉਹਨਾਂ ਕਿਹਾ ਕਿ ਜਦੋਂ ਗੱਡੀ ਦੀ ਜਾਂਚ ਕੀਤੀ ਗਈ ਤਾਂ ਗੱਡੀ ਦੇ ਵਿੱਚੋਂ ਚੰਡੀਗੜ੍ਹ ਮਾਰਕਾ ਦੀਆਂ ਇੱਕ ਸੌ ਇਕਤਾਲੀ ਬੋਤਲਾਂ ਬਰਾਮਦ ਹੋਈਆਂ ਨੇ, ਜਿਸ ਤੇ ਆਬਕਾਰੀ ਵਿਭਾਗ ਦੀ ਟੀਮ ਨੂੰ ਬੁਲਾਇਆ ਗਿਆ ਹੈ। ਆਬਕਾਰੀ ਵਿਭਾਗ ਦੀ ਧਾਰਾ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਅਤੇ ਮੁਲਜ਼ਮਾਂ ਨੂੰ ਜਲਦ ਹੀ ਗ੍ਰਿਫਤਾਰ ਵੀ ਕਰ ਲਿਆ ਜਾਵੇਗਾ।
ਸਾਡੇ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਮੁਤਾਬਕ ਸਾਨੂੰ ਇੱਕ ਸੂਚਨਾ ਮਿਲੀ ਸੀਗੀ ਜਿਹੜੀ ਅਹ, ਵੀ ਇੱਕ ਬੰਦਾ ਜਿਹੜਾ ਕੁਲਵੀਰ ਸਿੰਘ son of Joga Singh, ਜਿਹੜਾ ਅਹ, ਮਤਲਬ ਗੁਲਾਬ ਨਗਰ ਦਾ ਰਹਿਣ ਵਾਲਾ, ਇਹ ਇੱਕ ਸ਼ਰਾਬ ਜਿਹੜੀ ਚੰਡੀਗੜ੍ਹੋਂ ਲੈ ਕੇ ਆ ਰਿਹਾ। ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਤੇ ਸੀਨੀਅਰ ਅਫਸਰਾਂ ਨੇ ਸਾਡੀਆਂ ਟੀਮਾਂ ਬਣਾਈਆਂ। ਸਾਡੇ ਏਐਸਆਈ ਮਹਿੰਦਰਪਾਲ ਦੀ ਟੀਮ ਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਜਿਹੜੀ ਆਲਟੋ ਕਾਰ ਪੀ ਬੀ ਗਿਆਰਾਂ ਈ ਐਮ ਬਾਹਠ ਜ਼ੀਰੋ ਤਿੰਨ, ਅਸੀਂ ਇਹਦਾ ਪਿੱਛਾ ਕੀਤਾ, ਜਿਹਨੇ ਸਾਡੇ ਬੈਰੀਗੇਟ ਨੂੰ ਟੱਚ ਕਰਦਾ ਹੋਇਆ ਜਿਹੜਾ ਗੱਡੀ ਤੋੜ ਕੇ ਅੱਗੇ ਚਲਾ ਗਿਆ। ਇਹ ਗਲੀਆਂ ਦੇ ਵਿੱਚੋਂ ਵੜਦਾ ਹੋਇਆ ਗੁਲਾਬ ਨਗਰ ਗਲੀ 'ਚ ਆਪਣੀ ਗੱਡੀ ਛੱਡ ਕੇ ਭੱਜ ਗਿਆ। ਅਸੀਂ ਫਿਰ ਆਪਣੀ ਇੱਕ ਫੈਜ ਦੇ ਇੰਸਪੈਕਟਰ ਦੀ ਟੀਮ ਜਿਹੜੀ ਉਸ 'ਤੇ ਬੁਲਾਈ, ਇਹਨਾਂ ਨੇ ਚੈੱਕ ਕੀਤਾ। ਚੈਕਿੰਗ ਦੌਰਾਨ ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇਹਦੇ ਵਿੱਚੋਂ ਇੱਕ ਸੌ ਇਕਤਾਲੀ ਬੋਤਲਾਂ ਮਾਰਕਾ ਚੰਡੀਗੜ੍ਹ, ਜਿਹਦੀ ਮਤਲਬ ਅਹ, ਚੰਡੀਗੜ੍ਹ ਹੀ ਵਿਕਦੀ ਹੈ, ਇਹ ਪੰਜਾਬ 'ਚ ਨਹੀਂ ਵਿਕਦੀ, ਉਹ ਬਰਾਮਦ ਸਾਨੂੰ ਹੋਈ। ਫਿਰ ਅਸੀਂ ਇਹਦੇ ਵਿੱਚੋਂ ਇੱਕ ਸਹਿਤ ਤਹਿਤ ਪਰਚਾ ਦਰਜ ਕੀਤਾ, ਐਫ I R number ਬਾਈ, ਇੱਕ ਸੌ ਬਾਈ ਸੋਰੀ, ਤੇ ਅਸੀਂ ਅੱਜ ਨੂੰ ਲੱਭ ਲਾਂਗੇ, ਲੱਭ ਕੇ ਕੋਰਟ 'ਚ ਇਹਨੂੰ ਪੇਸ਼ ਕਰਾਂਗੇ। ਹਾਂ, ਇਹ ਮਤਲਬ ਰਾਜਪੁਰੇ ਚੰਡੀਗੜ੍ਹੋਂ ਲਿਆ ਕੇ ਜਿਹੜਾ ਰਾਜਪੁਰੇ ਵੇਚਦਾ ਸੀਗਾ ਸ਼ਰਾਬ, ਇਹ ਪਤਾ ਕਰ ਰਹੇ ਹਾਂ, ਸ਼ਾਇਦ ਇੱਥੇ ਪਹਿਲਾਂ ਵੀ ਇੱਕ ਪਰਚਾ ਸ਼ਰਾਬ ਦਾ ਹੈਗਾ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।